ਸਾਰਿਆਂ ਨੂੰ ਪਿਆਰ ਭਰੀ ਸਸ਼ੀਅਕਾਲ ਜੀ ਬਹੁਤ ਬਹੁਤ ਸਵਾਗਤ ਕਰਦੇ ਆ ਆਪਣੇ ਚੈਨਲ ਤੇ ਸੋ ਦੋਸਤੋ ਮੁਲਾਜ਼ਮਾਂ ਤੇ ਪੈਨਸ਼ਨਰ ਜਿਹੜੇ ਕੀ ਲੰਮੇ ਸਮੇਂ ਤੋਂ ਉਡੀਕ ਕਰੇ ਸੀ ਉਹਨਾਂ ਦੇ ਲਈ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੇ ਚੱਲ ਰਹੇ ਕੇਸ ਦੇ ਬਾਰੇ ਹੁਣ ਜਿਹੜੀ ਹੈ ਨਵੀਂ ਤਾਰੀਖ ਪੈ ਗਈ ਹੈ ਹੁਣ ਮੁਲਾਜ਼ਮਾਂ ਨੂੰ ਇਸ ਕੇਸ ਦੀ ਜਿਹੜੀ ਸੁਣਵਾਈ ਦੇ ਲਈ 50 ਦਿਨ ਹੋਰ ਉਡੀਕ ਕਰਨੀ ਪਵੇਗੀ ਇਸ ਨੂੰ ਲੈ ਕੇ ਬਧੇਰੇ ਜਾਣਕਾਰੀ ਦਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਨੇ ਰਹਿਣਾ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਲਾਈਕ ਸ਼ ਤੋਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਕਿ ਮੁਲਾਜ਼ਮਾਂ ਅਤੇ ਪੈਨਸ਼ਨ ਜਿਹੜੇ ਲੰਬੇ ਸਮੇਂ ਤੋਂ ਜਿਹੜੇ ਸਟਰਗਲ ਕਰ ਰਹੇ ਸੀ ਆਪਣੀਆਂ ਮੰਗਾਂ ਨੂੰ ਲੈ ਕੇ ਅਤੇ ਇਹ ਰ ਹਾਸਿਲ ਕਰਨ ਦੇ ਲਈ ਜਿਹੜਾ ਉਹਨਾਂ ਦਾ 1 ਜਨਵਰੀ 2016 ਤੋਂ ਲੈ ਕੇ 3 ਜੂਨ 2021 ਦਾ ਜਿਹੜਾ 5.5 ਸਾਲਾਂ ਦਾ ਪੈਂਡਿੰਗ ਪਿਆ 6ਵੇਂ ਤਨਖਾਹ ਕਮਿਸ਼ਨ ਦਾ ਜੋ ਏਰੀਅਰ ਹੈ ਬਕਾਇਆ ਉਹਦੇ ਸਬੰਧ ਦੇ ਵਿੱਚ ਜਿਹੜੀ ਕਾਨੂੰਨੀ ਲੜਾਈ ਸ਼ੁਰੂ ਕੀਤੀ ਸੀ ਮਲਾਜ਼ਮਾਂ ਤੇ ਪੈਸ਼ਨ ਨੇ ਉਹਦੇ ਸਬੰਧ ਦੇ ਵਿੱਚ ਜਿਹੜਾ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ ਉਹ ਲੱਖਾਂ ਮਲਾਜ਼ਮਾਂ ਦੀ ਅੱਖ ਇਸ ਸੁਣਵਾਈ ਤੇ ਲੱਗੀ ਹੋਈ ਸੀ ਪਰ ਜਦੋਂ ਜਾਣਕਾਰੀ ਇਹ ਮਿਲੀ ਹੈ ਕਿ ਹੁਣ ਅੱਜ ਵੀ ਜਿਹੜਾ ਹਾਈ ਕੋਰਟ ਦੀ ਇਸ ਮਾਮਲੇ ਤੇ ਅਗਲੀ ਤਰੀਕ ਪੈ ਗਈ ਹੈ ਔਰ ਹੁਣ ਇਹ 50 ਦਿਨਾਂ ਬਾਅਦ ਜਿਹੜੀ 24 ਮਾਰਚ 2025 ਨੂੰ ਇਸ ਮੁੱਦੇ ਦੇ ਉੱਪਰ ਹਾਈ ਕੋਰਟ ਦੀ ਸੁਣਵਾਈ ਹੋਏਗੀ ਕਿਉਂਕਿ ਹਾਈ ਕੋਰਟ ਨੇ ਅਗਲੀ ਡੇਟ ਜਿਹੜੀ ਹੈ 24 ਮਾਰਚ ਪਾ ਦਿੱਤੀ ਹੈ ਦਰਸਲ ਪਿਛਲੀ ਡੇਟ ਮੌਕੇ ਵੀ ਵੀ ਮੁਲਾਜ਼ਮਾਂ ਨੂੰ ਬਹੁਤ ਵੱਡੀ ਆਸ ਸੀ ਵੀ ਉਹਨਾਂ ਦੇ ਮਸਲੇ ਦਾ ਕੋਈ ਨਾ ਕੋਈ ਜ਼ਰੂਰ ਹੱਲ ਜਿਹੜਾ ਹਾਈ ਕੋਰਟ ਦੇ ਵਿੱਚੋਂ ਨਿਕਲੇਗਾ ਕਿਉਂਕਿ ਪਿਛਲੀ ਇੱਕ ਡੇਟ ਦੇ ਦੌਰਾਨ ਜਦੋਂ ਹਾਈ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਅਗਲੀ ਡੇਟ ਪਾਤੀ ਸੀ ਤੇ ਕੁਝ ਪੈਨਸ਼ਨ ਜਿਨ੍ਹਾਂ ਦੇ ਵਿੱਚ ਜਸਵਿੰਦਰ ਸਿੰਘ ਹਰਜੀਤ ਸਿੰਘ ਅਤੇ ਤਰਖਾਨ ਸਿੰਘ ਮਾਜਰਾ ਵਗੈਰਾ ਉਹਨਾਂ ਨੇ ਨਿੱਜੀ ਤੌਰ ਤੇ ਮਿਲ ਕੇ ਜਿਹੜਾ ਹੈ ਜੱਜ ਸਾਹਿਬ ਨੂੰ ਅਰਜ਼ੋਈ ਕੀਤੀ ਸੀ ਬੇਨਤੀ ਕੀਤੀ ਸੀ ਜੱਜ ਸਾਹਿਬ ਨੂੰ ਵੀ ਜੱਜ ਸਾਬ ਸਾਬ ਜਿਹੜੇ ਪੈਸ਼ਨ ਰਟਾਇਰ ਨੇ employees ਨੇ ਜਿਹੜੇ ਔਰ ਜ਼ਿੰਦਗੀ ਦੀ ਅਖੀਰਲੇ ਦੌਰ ਦੇ ਵਿੱਚ ਵਿਚਰ ਰਹੇ ਨੇ ਉਹਨਾਂ ਨੂੰ ਕਈ ਸਾਥੀ ਜਿਹੜੇ ਨੇ ਚਲਾਨਾ ਕਰ ਗਏ ਨੇ ਇਸੇ ਦੇ ਲਈ ਇਸ ਮਾਮਲੇ ਦੀ ਜਿਹੜੀ ਹੈ ਫੈਸਲਾ ਜਲਦੀ ਕੀਤਾ ਜਾਵੇ ਔਰ ਜੋ ਜਾਣਕਾਰੀ ਦਿੱਤੀ ਹੈ ਪੈਸ਼ਨਰਸ ਨੇ ਵੀ ਜੱਜ ਸਾਹਿਬ ਨੇ ਵੀ ਚੰਗਾ ਹੁੰਗਾਰਾ ਦਿੱਤਾ ਸੀ ਵੀ ਜਲਦੀ ਇਸ ਫੈਸਲਾ ਜਿਹੜਾ ਹੈ ਕਰ ਦਿੱਤਾ ਜਾਏਗਾ ਪਰ ਅੱਜ ਦੀ 1.5 ਫਿਰ 24 ਮਾਰਚ ਨੂੰ ਪਹਿਨ ਜਾਣ ਕਰਕੇ ਮਲਾਜ਼ਮਾਂ ਤੇ ਪੈਸ਼ਨਰ ਦੇ ਵਿੱਚ ਆਸ ਦੀ ਜਿਹੜੀ ਹੈ ਕਿਰਨ ਟੁੱਟਦੀ ਨਜ਼ਰ ਆ ਰਹੀ ਹੈ ਕਿਉਂਕਿ ਖੁਦ ਪੰਜਾਬ ਸਰਕਾਰ ਨੇ ਇਹ ਗੱਲ ਮੰਨੀ ਹੈ ਕਿ 30 ਨੰਬਰ 2024 ਦੀ ਜਿਹੜੀ ਹੈ ਕੈਪਟਨ ਸਬਕਮੇਟੀ ਦੀ ਮੀਟਿੰਗ ਹੋਈ ਸੀ ਉਹਦੀ ਜਿਹੜੀ ਪ੍ਰोसीडिंग ਦੇ ਵਿੱਚ ਵੀ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਜਿਹੜਾ ਹੈ 18228 ਕਰੋੜ ਰੁਪਏ ਦਾ ਏਰੀਅਰ ਭਾਅ ਕੀ ਸਰਕਾਰ ਸਰ ਮੁਲਾਜ਼ਮਾਂ ਤੇ ਪੈਨਸ਼ਨਰ ਦਾ ਜਿਹੜਾ 18228 ਕਰੋੜ ਦਾ ਜਿਹੜਾ ਕਰਜ਼ਾ ਹੈ ਉਹਦੇ ਤੇ ਬਾਬਾ ਜਿਹੜਾ ਮੁਲਾਜ਼ਮਾਂ ਤੇ ਪੈਨਸ਼ਨ ਹਾਈ ਕੋਰਟ ਦੇ ਜਿਹੜਾ ਕੁੰਡਾ ਖੜਕਾ ਕੇ ਔਰ ਇਨਸਾਫ ਦੀ ਜਿਹੜੀ ਅਲਹਾਸ ਲਗਾਈ ਬੈਠੇ ਨੇ ਕੀਤੇ ਨਾ ਕੀਤੇ ਮਲਾਜ਼ਮਾਂ ਤੇ ਪੈਨਸ਼ਨਰ ਦੀ ਜਿਹੜੀ ਅੱਜ ਦੀ ਸੁਣਵਾਈ ਤੋਂ ਬਾਅਦ ਜਿਹੜੀ ਆਸ ਦੀ ਕਿਰਨ ਟੁੱਟਦੀ ਨਜ਼ਰ ਆਈ ਹੈ ਹੁਣ ਜਿਹੜਾ ਮਲਾਜ਼ਮਾਂ ਨੂੰ ਇਸ ਕੇਸ ਦੀ ਸੁਣਵਾਈ ਦੇ ਲਈ 50 ਦਿਨ ਹੋਰ ਅਡੀਕ ਜਿਹੜੀ ਹੈ ਕਰਨੀ ਪਵੇਗੀ ਸੋ ਇਸ ਨੂੰ ਲੈ ਕੇ ਜਿਹੜੀ ਹੈ ਜਿਹੜੀ ਹੁਣ ਡੇਟ ਜਿਹੜੀ ਅਗਲੀ ਸੁਣਵਾਈ ਦੀ ਹੈ 24 ਮਾਰਚ 2025 ਨੂੰ ਰੱਖੀ ਗਈ ਹੈ ਹਾਂਜੀ ਦੋਸਤੋ ਈਸੀ ਅੱਜ ਦੀ ਵੱਡੀ ਅਪਡੇਟ